ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪੰਜਵਾ।
ਰਾਮ ਕਲੀ ਇਕੱਠਾ ਹੀ ਕਹਿ ਦੇਣਾ, ਰਾਮ ਕਲੀ ਵੱਖਰਾ ਨਹੀਂ ਕਹਿਣਾ। ਰਾਮ ਕਲੀ ਮਹੱਲਾ ਪੰਜਵਾ।
ਰਾਮ ਕਲੀ ਮਹੱਲਾ ਪੰਜਵਾ। ਕੋਟ ਬਿਗਨ ਨਹੀਂ ਆਵਹਿ ਨੇਰ, ਅਨਿਕ ਮਾਇਆ ਹੈ ਤਾ ਕੀ ਚੇਰ। ਅਨਿਕ ਪਾਪ ਤਾ ਕੇ ਪਾਨੀਹਾਰ, ਜਾ ਕਉ ਮਇਆ ਭਈ ਕਰਤਾਰ। ਜਿਸ ਹੈ ਸਹਾਈ ਹੋਏ ਭਗਵਾਨ।
ਜਿਸ ਹੈ ਸਹਾਈ ਹੋਏ ਤੇ ਵੀ ਲੱਗ ਜਾਏਗਾ ਚਾਲ ਅਨੁਸਾਰ, ਜਿਸ ਹੈ ਸਹਾਈ ਹੋਏ ਭਗਵਾਨ।
ਅਨਿਕ ਜਤਨ ਉਆ ਕੈ ਸਰੰਜਾਮ। ਰਹਾਉ। ਕਰਤਾ ਰਾਖੈ ਕੀਤਾ ਕੌਣ, ਕੀਰੀ ਜੀਤੋ ਸਗਲਾ ਭਵਨ। ਬੇਅੰਤ ਮਹਿਮਾ।
ਤਾ ਕੀ ਇੱਥੇ ਵਿਸਰਾਮ ਲਾਉਣਾ। ਬੇਅੰਤ ਮਹਿਮਾ ਤਾ ਕੀ।
ਬੇਅੰਤ ਮਹਿਮਾ ਤਾ ਕੀ ਕੇਤਕ ਬਰਨ। ਬਲ ਬਲ ਜਾਈਐ ਤਾ ਕੇ ਚਰਨ। ਤਿਨ ਹੀ ਕੀਆ ਜਪ ਤਪ ਧਿਆਨ। ਅਨਕ ਪ੍ਰਕਾਰ ਕੀਆ ਤਿਨ ਦਾਨ। ਭਗਤ ਸੋਈ ਕਲ ਮਹਿ ਪਰਵਾਨ।
ਭਗਤ ਸੋਈ ਇੱਥੇ ਵਿਸਰਾਮ। ਕਾਲ ਮਹਿ ਪਰਵਾਨ, ਕਾਲ ਪੋਲਾ ਬੋਲਣਾ।
ਜਾ ਕਉ ਠਾਕੁਰ।
ਜਾ ਕਉ।
ਜਾ ਕਉ ਠਾਕੁਰ ਦੀਆ ਮਾਨ। ਸਾਧ ਸੰਗ ਮਿਲ ਭਏ ਪ੍ਰਗਾਸ। ਸਹਿਜ ਸੂਖ ਆਸ ਨਿਵਾਸ। ਪੂਰੈ ਸਤਿਗੁਰ ਦੀਆ ਵਿਸਾਸ। ਨਾਨਕ ਹੋਏ ਦਾਸਨ ਦਾਸ।
ਰਾਮਕਲੀ ਮਹੱਲਾ ਪੰਜਵਾ। ਦੋਸ ਨ ਦੀਜੈ ਕਾਹੂ ਲੋਗ, ਜੋ ਕਮਾਵਨ ਸੋਈ ਭੋਗ। ਆਪਨ ਕਰਮ ਆਪੇ ਹੀ ਬੰਧ, ਆਵਨ ਜਾਵਨ ਮਾਇਆ ਧੰਦ। ਐਸੀ ਜਾਨੀ ਸੰਤ ਜਨੀ, ਪਰਗਾਸ ਭਇਆ ਪੂਰੇ ਗੁਰ ਬਚਨੀ। ਰਹਾਉ। ਤਨ ਧਨ ਕਲਤ ਮਿਥਿਆ ਵਿਸਥਾਰ। ਕਲਤ ਕਸ ਕੇ ਬੋਲਣਾ, ਕਲਤ ਨਹੀਂ ਕਹਿਣਾ। ਹੈਵਰ ਗੈਵਰ ਚਾਲਣ ਹਾਰ, ਰਾਜ ਰੰਗ ਰੂਪ ਸਭ ਕੂਰ, ਨਾਮ ਬਿਨਾ ਹੋਏ ਜਾਸੀ ਧੂਰ। ਭਰਮ ਭੂਲੇ ਬਾਦ ਹੰਕਾਰੀ, ਸੰਗ ਨਾਹੀ ਰੇ ਸਗਲ ਪਸਾਰੀ। ਸੋਗ ਹਰਖ ਮਹਿ ਦੇਹ ਬਿਰਧਾਨੀ, ਸਾਕਤ ਇਵਹੀ ਕਰਤ ਬਿਹਾਨੀ। ਹਰ ਕਾ ਨਾਮ ਅੰਮ੍ਰਿਤ ਕਲ ਮਾਹਿ। ਹਰ ਕਾ ਨਾਮ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਅੰਮ੍ਰਿਤ, ਇੱਥੇ ਵਿਸਰਾਮ ਹੈ। ਕਲ ਮਾਹਿ, ਕਲ ਵੱਖਰਾ, ਕਲ ਪੋਲਾ ਬੋਲਣਾ, ਮਾਹਿ ਕਲ ਮਾਹਿ ਇਕੱਠਾ ਨਹੀਂ ਕਹਿਣਾ। ਹਰ ਕਾ ਨਾਮ ਅੰਮ੍ਰਿਤ ਕਲ ਮਾਹਿ, ਏਹੁ ਨਿਧਾਨਾ ਸਾਧੂ ਪਾਹਿ। ਨਾਨਕ ਗੁਰ ਗੋਵਿੰਦ ਜਿਸ ਤੂਠਾ, ਘਾਟ ਘਾਟ ਰਮਈਆ ਤਿਨ ਹੀ ਡੀਠਾ।
ਰਾਮ ਕਲੀ ਮਹੱਲਾ ਪੰਜਵਾ। ਪੰਚ ਸ਼ਬਦ ਤਹਿ, ਪੰਚ ਸ਼ਬਦ ਤਹਿ ਪੂਰਨ ਨਾਦ।
ਹਾਂਜੀ, ਤਹਿ ਪਦ ਤੇ ਵਿਸਰਾਮ ਹੈ। ਪੰਚ ਸ਼ਬਦ ਤਹਿ ਪੂਰਨ ਨਾਦ।
ਅਨਹਦ ਬਾਜੇ ਅਚਰਜ ਬਿਸਮਾਦ। ਕੇਲ ਕਰਹਿ ਸੰਤ ਹਰ ਲੋਗ। ਪਾਰ ਬ੍ਰਹਮ ਪਾਰ ਬ੍ਰਹਮ ਪੂਰਨ,
ਪਾਰ ਬ੍ਰਹਮ ਤੇ ਲਾ ਦੋ।
ਪਾਰ ਬ੍ਰਹਮ ਪੂਰਨ ਨਿਰਜੋਗ।
ਪੂਰਨ ਨਿਰਜੋਗ।
ਸੂਖ ਸਹਿਜ ਆਨੰਦ ਭਵਨ। ਸਾਧ ਸੰਗ ਬੈਸ ਗੁਣ ਗਾਵਹਿ। ਤਹ ਰੋਗ ਸੋਗ ਨਹੀਂ ਜਨਮ ਮਰਨ।
ਸਾਧ ਸੰਗ ਬੈਸ ਗੁਣ ਗਾਵਹਿ, ਸਾਧ ਸੰਗ ਬੈਸ ਗੁਣ ਗਾਵਹਿ, ਤਹ ਰੋਗ ਸੋਗ ਨਹੀਂ ਜਨਮ ਮਰਨ। ਰਹਾ।
ਰਹਾਉ। ਊਹਾ ਸਿਮਰਹਿ ਕੇਵਲ ਨਾਮ ਬਿਰਲੇ ਪਾਵਹਿ। ਓਹ ਬਿਸਰਾਮ। ਭੋਜਨ ਭਾਉ ਕੀਰਤਨ ਆਧਾਰ। ਨਿਹਚਲ ਆਸਨ ਬੇਸੁਮਾਰ। ਡਿਗੈ ਨਾ ਡੋਲੈ ਕਤਹੂ ਨਾ ਧਾਵੈ।
ਹਾਂਜੀ, ਡਿਗੈ ਪਾਠ ਮੁੱਖ ਪਾਠ ਹੈ, ਦਮਦਮਾ ਸਾਹਿਬ ਦਾ ਪਾਠ ਡਿਗੈ ਹੈ। ਕਰਤਾਰਪੁਰ ਸਾਹਿਬ ਵਾਲੇ ਸਰੂਪ ਦਾ ਡੇਗ ਪਾਠ ਹੈ। ਇਸ ਕਰਕੇ ਡਿਗੈ ਮੁੱਖ ਪਾਠ ਹੈ। ਡਿਗੈ ਨਾ ਡੋਲੇ, ਕਤਹੂ ਨ ਧਾਵੈ।
ਗੁਰ ਪ੍ਰਸਾਦ ਕੋ।
ਗੁਰ ਪ੍ਰਸਾਦ।
ਗੁਰ ਪ੍ਰਸਾਦ ਕੋ ਇਹੋ ਮਹਿਲ ਪਾਵੈ। ਭਰਮ ਭੈ ਮੋਹ ਨ ਮਾਇਆ ਜਾਲ। ਸੁਨ ਸਮਾਦ ਪ੍ਰਭੂ ਕਿਰਪਾਲ। ਤਾ ਕਾ ਅੰਤ ਨ ਪਾਰਾਵਾਰ।
ਤਾ ਕਾ ਅੰਤ ਨ ਪਾਰਾਵਾਰ।
ਤਾ ਕਾ ਅੰਤ ਨ ਪਾਰਾਵਾਰ। ਆਪੇ ਗੁਪਤ ਆਪੇ ਪਾਸਾਰ। ਜਾ ਕੈ ਅੰਤਰ ਹਰ ਹਰ ਸਵਾਦ। ਕਹਿਣ ਨਾ ਜਾਈ ਨਾਨਕ ਬਿਸਮਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।